ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਮਲਵਿੰਦਰ ਸਿੰਘ ਕੰਗ ਜੀ, ਮੈਂਬਰ ਪਾਰਲੀਮੈਂਟ ਲੋਕ ਸਭਾ ਅਨੰਦਪੁਰ ਸਾਹਿਬ, ਡਾਕਟਰ ਅਸ਼ੋਕ ਕੁਮਾਰ, ਮੈਂਬਰ PAU ਪ੍ਰਬੰਧਕੀ ਬੋਰਡ, ਸਰਦਾਰ ਅਮਰਜੀਤ ਸਿੰਘ ਢਿੱਲੋਂ, ਮੈਂਬਰ PAU ਪ੍ਰਬੰਧਕੀ ਬੋਰਡ, ਸਾਡੇ PAU ਦੇ ਬਹੁਤ ਸਾਰੇ dean, director, officers, faculty member, students, press ਅਤੇ ਮੀਡੀਆ ਸਾਡੇ ਬੈਠਾ ਸਾਡੇ ਸਾਹਮਣੇ ਬਹੁਤ ਸਪੋਰਟ ਕਰ ਰਹੇ ਹੈ। ਜੋ ਕੁਛ ਚੱਲ ਰਿਹਾ ਸਾਰੀ ਦੁਨੀਆ 'ਚ ਦਿਖਾ ਰਹੇ ਨੇ ਤੇ ਸਾਡੀ ਪਰਸੈਪਸ਼ਨ ਬਿਲਡ ਜਿਹੜੀ ਯੂਨੀਵਰਸਿਟੀ ਦੀ ਹੈ, ਉਹ ਇਹ ਮੀਡੀਆ ਕਰ ਰਿਹਾ ਹੈ। ਨਾਲ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰੋ ਅਤੇ ਭੈਣੋ, ਬਹੁਤ ਚੰਗਾ ਲੱਗਿਆ ਕਿ ਤੁਸੀਂ ਇੰਨੇ ਢੰਗ ਦੇ ਨਾਲ ਅੱਜ ਸੁਣ ਰਹੇ ਹੋ, ਇੱਕ ਇੱਕ ਗੱਲ ਸੁਣ ਰਹੇ ਹੋ ਤੁਸੀਂ। ਆਪਸ ਵਿੱਚ ਤੁਸੀਂ ਕੋਈ ਗੱਲ ਨਹੀਂ ਕਰਦੇ, ਸਾਡੀਆਂ ਗੱਲਾਂ ਸੁਣ ਰਹੇ ਹੋ, ਬਹੁਤ ਚੰਗਾ ਲੱਗ ਰਿਹਾ। ਅਸੀਂ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ ਤੇ ਸਾਰਿਆਂ ਨੂੰ ਤਹਿ ਦਿਲੋਂ ਇੱਥੇ ਆਉਣ ਤੇ ਤੁਹਾਡਾ ਧੰਨਵਾਦ ਵੀ ਕਰਦੇ ਹਾਂ। ਸੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਜਿਹੜੀ ਨੂੰ ਅਸੀਂ ਕਹਿੰਦੇ ਸੀ ਕਿ ਗ੍ਰੀਨ ਰਿਵੋਲੂਸ਼ਨ ਦੀ ਮਾਂ ਹੈ, ਮਦਰ ਹੈ, ਤੇ ਉਹ ਤਾਂ ਹੈ ਹੀ ਸੀ। ਬਾਹਠ ਤਰੇਹਠ ਸਾਲ ਹੋ ਗਏ ਇਹਨੂੰ ਬਣੀ ਨੂੰ, ਹੁਣ ਉੱਨੀ ਸੌ ਬਾਹਠ 'ਚ ਬਣੀ ਸੀ। ਇਹ ਸੱਤ ਹੋਰ ਯੂਨੀਵਰਸਿਟੀਆਂ ਦੀ ਮਾਂ ਬਣ ਗਈ ਹੈ। ਇਹਦੇ ਵਿੱਚੋਂ ਤਿੰਨ ਯੂਨੀਵਰਸਿਟੀਆਂ ਹਿਮਾਚਲ ਪ੍ਰਦੇਸ਼ ਦੇ ਵਿੱਚ, ਤਿੰਨ ਯੂਨੀਵਰਸਿਟੀਆਂ ਹਰਿਆਣੇ ਦੇ ਵਿੱਚ ਤੇ ਇੱਕ ਯੂਨੀਵਰਸਿਟੀ ਲੁਧਿਆਣੇ ਗੜਵਾਸੂ ਬਣੀ ਹੈ। ਇਹ ਸੱਤ ਯੂਨੀਵਰਸਿਟੀਆਂ ਦੀ ਮਾਂ ਬਣ ਗਈ, ਇੱਕ ਬਹੁਤ ਵੱਡੀ ਯੂਨੀਵਰਸਿਟੀ ਬਣ ਗਈ ਹੈ। ਕਦੋਂ ਇਹ ਪਾਕਿਸਤਾਨ ਤੋਂ ਸ਼ੁਰੂ ਹੋਈ ਸੀ ਕਾਲਜ ਤੋਂ, ਫਿਰ ਯੂਨੀਵਰਸਿਟੀ ਬਣੀ, ਹੁਣ ਅੱਗੇ ਸੱਤ ਯੂਨੀਵਰਸਿਟੀਆਂ ਦੀ ਮਾਂ ਬਣ ਗਈ। ਸੋ ਉਸ ਯੂਨੀਵਰਸਿਟੀ ਦੇ ਵਿੱਚ ਤੁਸੀਂ ਬੈਠੇ ਹੋ। ਇਹ ਕਿਸਾਨ ਵੀਰ ਵੀ ਕਹਿੰਦੇ ਨੇ ਕਿ PAU ਸਾਡੀ ਮਾਂ ਹੈ, ਤੁਹਾਡੀ ਆਪਣੀ ਯੂਨੀਵਰਸਿਟੀ ਹੈ। ਸਾਨੂੰ ਬੜਾ ਦੁੱਖ ਹੈ ਕਿ ਐਤਕੀ ਹੜ੍ਹ ਆਏ ਨੇ ਤੇ ਸਾਡੇ ਸੱਤ ਜ਼ਿਲ੍ਹੇ ਜਿਹੜੇ ਸੀ ਉਹ ਪ੍ਰਭਾਵਿਤ ਹੋਏ ਨੇ। ਪੰਜ ਲੱਖ ਏਕੜ ਸਾਡੀ ਫਸਲ ਦਾ ਨੁਕਸਾਨ ਹੋਇਆ ਤੇ ਇਕੱਲੀ ਫਸਲ ਦਾ ਨਹੀਂ ਹੋਇਆ, ਜਿਹੜੀ ਸਾਡੀ ਜ਼ਮੀਨ ਹੈ ਉਹਦਾ ਵੀ ਨੁਕਸਾਨ ਹੋਇਆ, ਜਿਹੜਾ ਬਾਹਰੋਂ ਰੇਤਾ ਪੱਸੀ ਆਈ ਹੈ ਤੇ ਉਹ ਉਹ ਵੀ ਅਸੀਂ ਵੇਖ ਰਹੇ ਹਾਂ। ਤੇ ਨਾਲ ਨਾਲ ਇਹ ਜਿਹੜੀ ਹੈਗੀ ਹਮੇਸ਼ਾ ਵਾਂਗ ਤੇ ਤੁਹਾਡੇ ਨਾਲ ਖੜੀ ਹੈ ਕਿ ਜੋ ਨੁਕਸਾਨ ਹੋਇਆ ਉਹ ਤਾਂ ਹੋ ਗਿਆ ਤੇ ਜਿਹੜੀ ਅਗਲ ਫਸਲ ਹੈ ਹਾੜੀ ਦੀ ਤੇ ਉਹ ਤਾਂ ਚੰਗੀ ਹੋ ਜਵੇ। ਸੋ ਅਸੀਂ ਮਿੱਟੀ ਦੀ ਪਰਖ ਵੀ ਕਰ ਰਹੇ ਹਾਂ, ਜਿਹੜੀ ਪਹਾੜਾਂ ਤੋਂ ਮਿੱਟੀ ਆਈ ਹੈ ਕਿ ਫਾਇਦੇ ਵਾਲੀ ਹੈ ਕਿ ਨੁਕਸਾਨ ਹੈ, ਤੇ ਚੁੱਕਣੀ ਹੈ ਕਿ ਆਪਾਂ ਵਿੱਚੇ ਪਾਉਣੀ ਹੈ। ਤੇ ਬਾਕੀ ਹਾੜੀ ਦੀਆਂ ਜਿਹੜੀਆਂ ਫਸਲਾਂ ਨੇ ਤੇ ਉਹ ਅਸੀਂ ਲਾਉਣੀਆਂ ਨੇ ਤੇ ਉਹ ਕਿਹੜੀਆਂ ਵੈਰਾਈਟੀਆਂ ਲਾਉਣੀਆਂ ਨੇ, ਜਿਨ੍ਹਾਂ ਕੋਲ ਬਿਲਕੁਲ ਬੀਜ ਖਤਮ ਹੋ ਗਿਆ ਤੇ ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਨੂੰ ਬੀਜ ਵੀ ਦੇਣਾ ਹੈ ਤਾਂ ਕਿ ਜਿਹੜੀ ਅਗਲੀ ਫਸਲ ਆਉਣੀ ਹੈ ਕਿਸਾਨਾਂ ਦਾ ਵੀ ਫਾਇਦਾ ਹੋ ਜਾਵੇ, ਪੰਜਾਬ ਦਾ ਵੀ ਫਾਇਦਾ ਹੋਵੇ ਤੇ ਪੰਜਾਬ ਦੀ ਜਿਹੜੀ ਸਾਡੀ ਇਕਨੋਮੀ ਹੈ ਉਹ ਅਪ ਹੋਵੇ ਤਾਂ ਕਿ ਅਗਲੀ ਫਸਲ ਚੰਗੀ ਹੋ ਜਾਵੇ। ਸਭ ਤੋਂ ਵੱਡੀ ਅਸੀਂ ਇਹੀ ਹੈਲਪ ਕਰ ਰਹੇ ਹਾਂ।
ਕਿਸੇ ਨੇ ਵੀ ਕੰਟਰੀ ਵਿੱਚ ਇਹੋ ਜਿਹਾ ਸਟੈਂਡ ਨਹੀਂ ਲਿਆ ਹੈਗਾ। ਸੋ PAU ਤੁਹਾਡੇ ਵਾਸਤੇ ਕੰਮ ਕਰ ਰਹੀ ਹੈ, ਅਸੀਂ ਤਾਂ ਤੁਹਾਡੇ ਹੀ ਵਕੀਲ ਹਾਂ ਤੇ ਜਿਹੜੀ ਚੰਗੀ ਚੀਜ਼ ਹੁੰਦੀ ਅਸੀਂ ਤੁਹਾਡੀ ਵਕਾਲਤ ਵੀ ਕਰਦੇ ਹਾਂ ਕਿ ਕਿਸਾਨ ਵੀਰਾਂ ਦਾ ਨੁਕਸਾਨ ਨਾ ਹੋਵੇ, ਫਾਇਦਾ ਹੀ ਹੋਵੇ। ਇਸ ਬਾਰੇ ਸਾਡੇ ਜਿਹੜੇ ਹਰ ਮੇਲੇ ਦਾ ਉਦੇਸ਼ ਕਰਦੇ ਹਾਂ, ਇਸ ਵਾਰ ਮੇਲੇ ਦਾ ਉਦੇਸ਼ ਹੈ ਜਿਣਸਾਂ ਤੋਂ ਉਤਪਾਦ ਬਣਾਈਏ, ਖੇਤੀ ਮੁਨਾਫੇ ਹੋਰ ਵਧਾਈਏ। ਸੋ ਇਹ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਚੀਜ਼ ਆਪਾਂ ਕਣਕ, ਝੋਨਾ, ਮੱਕੀ, ਸਬਜ਼ੀਆਂ, ਦਾਲਾਂ ਸਭ ਕੁਝ ਆਪਣੇ ਖੇਤਾਂ 'ਚ ਪੈਦਾ ਕਰਦੇ ਹਾਂ। ਆਪਣੇ ਖੇਤਾਂ 'ਚੋਂ ਪੈਦਾ ਹੋ ਕੇ ਆਪਾਂ ਮੰਡੀ 'ਚ ਸੁੱਟੇ ਆਉਂਦੇ ਉਹਨਾਂ ਨੂੰ, ਸੁੱਟਦੇ ਹੀ ਆਪਾਂ, ਕਈ ਵਾਰੀ ਉਹ ਲੈਂਦੇ ਨਹੀਂ, ਆਪਾਂ ਫਿਰ ਵੀ ਉੱਥੇ ਦੇ ਕੇ ਆਉਂਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਜੇ ਇਹਨਾਂ ਤੋਂ ਆਪਾਂ ਉਤਪਾਦ ਬਣਾ ਲਈਏ, ਪ੍ਰੋਸੈਸਿੰਗ ਕਰ ਲਈਏ, ਉਹਦੀ ਖੁਦ ਮਾਰਕੀਟਿੰਗ ਕਰੀਏ, ਸੈਲਫ ਮਾਰਕੀਟਿੰਗ ਕਰੀਏ। ਅਜੋ ਅਮਰੀਕਾ, ਕੈਨੇਡਾ ਜਾਂਦੇ ਹਾਂ, ਉੱਥੇ ਵਰਗੀਆਂ ਸੜਕਾਂ ਸਾਡੇ ਕੋਲੋਂ ਹੀ ਵੱਡੀਆਂ ਚੌੜੀਆਂ ਸੜਕਾਂ ਹੋ ਗਈਆਂ। ਉੱਥੇ ਲੋਕੀ ਆਪਣੇ ਫਾਰਮ ਦੇ ਸਾਹਮਣੇ ਖੁਦ ਆਪਣੀ ਸੈਲਫ ਮਾਰਕੀਟਿੰਗ ਕਰਦੇ ਨੇ। ਜਿੱਥੇ ਪਿੱਛੇ ਖੇਤ ਹੁੰਦਾ, ਰੋਡ ਦੇ ਉੱਤੇ ਆਪਣਾ ਜਿਣਸ ਰੱਖ ਦਿੰਦੇ ਆ ਤੇ ਲੋਕੀ ਉੱਥੋਂ ਲਾਈਕ ਕਰਦੇ ਕਿ ਉਹ ਫਰੈਸ਼ ਹੋ ਗਈ, ਤਾਜ਼ੀ ਹੋ ਗਈ, ਉੱਥੋਂ ਲੈ ਜਾਂਦੇ ਨੇ। ਸੋ ਆਪਾਂ ਮਾਰਕੀਟਿੰਗ ਵੀ ਖੁਦ ਮਾਰਕੀਟ ਕਰਿਆ ਕਰੀਏ, ਭਾਵੇਂ ਫਰੈਸ਼ ਕਰ ਦਈਏ ਜਾਂ ਉਹਦਾ ਉਤਪਾਦ ਬਣਾ ਕੇ ਅੱਗੇ ਕਰੀਏ। ਇਹਦੇ ਵਾਸਤੇ ਅਸੀਂ ਇੱਥੇ ਐਗਰੋ ਪ੍ਰੋਸੈਸਿੰਗ ਸੈਂਟਰ ਲਾਇਆ ਤੇ ਉਹਦੇ 'ਚ ਸਾਰਾ ਕੁਝ ਮਸ਼ੀਨਾਂ ਲਾਈਆਂ ਨੇ ਤੇ ਬਾਸਮਤੀ ਤੋਂ ਚਾਵਲ ਕਿਵੇਂ ਬਣਾਉਣਾ, ਮੱਕੀ ਦਾ ਆਟਾ ਕਿਵੇਂ ਬਣਾਉਣਾ, ਘਰਾਟ ਕਿਵੇਂ ਚੱਲਦਾ, ਕਣਕ ਦਾ ਆਟਾ ਕਿਵੇਂ ਬਣਾਉਣਾ ਹੈਗਾ। ਨਾਲ ਨਾਲ ਉੱਥੇ ਜਿਹੜੀਆਂ ਦਾਲਾਂ ਨੇ ਉਹਨਾਂ ਨੂੰ ਕਲੀਨ ਕਰਕੇ, ਗ੍ਰੇਡ ਕਰਕੇ ਪੈਕਿੰਗ ਕਿਵੇਂ ਕਰਨੀ ਹੈ, ਨਾਈਟ੍ਰੋਜਨ ਪੈਕਿੰਗ ਹੈ, ਵੈਕਿਊਮ ਪੈਕਿੰਗ ਹੈ, ਉਹ ਸਾਰਾ ਕੁਝ ਉੱਥੇ ਦਿਖਾਇਆ, ਜ਼ਰੂਰ ਦੇਖ ਕੇ ਜਾਇਓ। ਤੇ ਕਣਕਾਂ ਦੀਆਂ ਵੈਰਾਈਟੀਆਂ ਜੋ ਸਾਡੀਆਂ ਦੋ ਨੇ, ਡੀ ਆਰ ਸਾਹਿਬ ਨੇ ਪਹਿਲਾਂ ਦੱਸੀ ਹੀ ਹੈ, ਅੱਠ ਸੌ ਬਹੱਤਰ ਤੇ ਅੱਠ ਸੌ ਛੱਬੀ, ਪੀ ਵੀ ਡਬਲਿਊ ਅੱਠ ਸੌ ਬਹੱਤਰ ਤੇ ਪੀ ਵੀ ਅੱਠ ਸੌ ਛੱਬੀ। ਜਿਵੇਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇੰਡੀਆ ਦੀਆਂ ਪਝੱਤਰ ਐਗਰੀਕਲਚਰ ਯੂਨੀਵਰਸਿਟੀਆਂ ਚੋਂ ਨੰਬਰ ਵਨ ਹੈ, ਤਿੰਨ ਸਾਲ ਤੋਂ ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ ਇਹ ਨੰਬਰ ਵਨ ਚੱਲ ਰਹੀ ਹੈ ਟੌਪ ਦੇ ਉੱਤੇ। ਉੱਤੇ ਜਾਣਾ ਬਹੁਤ ਔਖਾ, ਪਰ ਰਹਿਣਾ ਵੀ ਬਹੁਤ ਔਖਾ। ਸੋ ਇਹ ਤੁਹਾਡੀ ਇੱਕ ਬਹੁਤ ਸਾਡੀ ਸਪੋਰਟ ਹੈ ਸਾਰੇ ਫਾਰਮਰ ਵੀਰ ਦੀ ਕਿ ਤੁਸੀਂ ਸਾਨੂੰ ਬਹੁਤ ਸਾਰੇ ਸੁਝਾਅ ਦਿੰਦੇ ਹੋ, ਆਹ ਕਰੋ, ਆਹ ਕਰੋ, ਅਸੀਂ ਰਿਸਰਚ ਕਰਦੇ ਹਾਂ, ਫਿਰ ਤੁਹਾਨੂੰ ਅਸੀਂ ਸੋਲਿਊਸ਼ਨ ਦਿੰਦੇ ਹਾਂ। ਸੋ ਤੁਹਾਡੀ ਯੂਨੀਵਰਸਿਟੀ ਹੈ। ਸੋ ਇੱਦਾਂ ਹੀ ਜਿਵੇਂ ਯੂਨੀਵਰਸਿਟੀ ਨੰਬਰ ਵਨ ਤੇ ਹੈ, ਕਣਕ ਦੀਆਂ ਸਾਡੀਆਂ ਦੋ ਵੈਰਾਈਟੀਆਂ ਇਹ ਦੋ ਹੋਰ ਵੀ ਆ ਰਹੀਆਂ ਨੇ ਤੇ ਉਹਦੇ ਟਰਾਇਲ ਹੋਏ ਨੇ ਇੰਡੀਆ ਲੈਵਲ ਤੇ, ਅਸਾਮ ਤੱਕ ਕਣਕ ਲੈ ਜਾਂਦੀ ਹੈ, ਜੰਮੂ ਤੋਂ ਲੈ ਕੇ। ਸਾਡੀਆਂ ਦੋਹੇ ਵੈਰਾਈਟੀਆਂ ਤੇ ਇਹ ਜਿਹੜੀ ਅੱਠ ਸੌ ਛੱਬੀ ਤੇ ਅੱਠ ਸੌ ਬਹੱਤਰ ਇੰਡੀਆ ਦੇ ਵਿੱਚ ਝਾੜ ਵਿੱਚ ਸਭ ਤੋਂ ਟੌਪ ਕੀਤਾ ਇਹਨਾਂ ਨੇ। ਸੋ ਮੈਨੂੰ ਕਈ ਵਾਰੀ ਸਮਝ ਨਹੀਂ ਆਉਂਦੀ ਕਿ ਅਸੀਂ ਜਿਹੜੀਆਂ ਸਾਡੀਆਂ ਵੈਰਾਈਟੀਆਂ ਟੌਪ ਕਰ ਰਹੀਆਂ ਨੇ, ਇੰਡੀਆ ਕਹਿ ਰਿਹਾ ਕਿ ਦੋ ਵੈਰਾਈਟੀਆਂ ਸਭ ਤੋਂ ਵਧੀਆ ਨੇ, ਸਾਰੀਆਂ ਸਟੇਟਾਂ 'ਚ ਟੌਪ ਕਰ ਰਹੀਆਂ ਨੇ, ਅਸੀਂ ਫਿਰ ਕਈ ਵਾਰੀ ਹੋਰ ਵੈਰਾਈਟੀਆਂ ਉਹਨਾਂ ਵਾਲੀਆਂ ਜਿਹੜੀਆਂ ਟੌਪ ਨਹੀਂ ਕਰਦੀਆਂ ਉੱਥੇ, ਉਹ ਲਿਆ ਕੇ ਇੱਥੇ ਲਾਈ ਜਾਂਦੇ ਹਾਂ।
ਤੇ ਅਸੀਂ ਕਿਉਂ ਕਰਦੇ ਹਾਂ ਜੇ ਸਾਡੀਆਂ ਵੈਰਾਈਟੀਆਂ ਇੰਨੀਆਂ ਟੌਪ ਦੀਆਂ ਨੇ ਤੇ ਸਾਨੂੰ ਆਪਣੀਆਂ ਵੈਰਾਈਟੀਆਂ ਲਾਉਣੀਆਂ ਚਾਹੀਦੀਆਂ ਨੇ। ਇੱਥੇ ਟੈਸਟ ਹੋਈਆਂ ਨੇ, ਇੱਥੇ ਬਿਮਾਰੀ ਨਹੀਂ ਲੱਗੂਗੀ, ਕੀੜਾ ਲੱਗੂਗਾ। ਅਸੀਂ ਫਿਰ ਵੀ ਦੂਜੀਆਂ ਸਟੇਟਾਂ ਦੀਆਂ ਵੈਰਾਈਟੀਆਂ ਲਾ ਕੇ ਲਾਈ ਜਾਂਦੇ ਹਾਂ। ਜਸਟ ਇਹ ਕਹਿਣ ਕਰਦੇ ਮੈਂ ਤਾਂ ਨਵੀਂ ਵੈਰਾਈਟੀ ਲਾਤੀ, ਆਹ ਬਹੁਤ ਵਧੀਆ ਹੈਗੀ। ਸੋ ਉਹ ਜੋ PAU ਰਿਕਮੈਂਡ ਕਰਦੀ ਹੈ, ਸਭ ਕੁਝ ਟੈਸਟ ਕਰਕੇ ਹੀ ਕਰਦੀ ਹੈ। ਉਹ ਵੈਰਾਈਟੀਆਂ ਅਸੀਂ ਟੈਸਟ ਕੀਤੀਆਂ ਹੁੰਦੀਆਂ ਪਹਿਲਾਂ, ਜਿਹੜੀਆਂ ਤੁਸੀਂ ਬਾਹਰੋਂ ਦੂਜੀਆਂ ਸਟੇਟਾਂ ਤੋਂ ਲੈ ਕੇ ਆਉਂਦੇ, ਟੈਸਟ ਕਰਕੇ ਛੱਡੀਆਂ ਹੁੰਦੀਆਂ ਕਿ ਉਹਨਾਂ ਦਾ ਝਾੜ ਘੱਟ ਹੈਗਾ। ਸੋ ਵਿਸ਼ਵਾਸ ਕਰਿਆ ਕਰੋ। ਪਹਿਲੇ ਵਿਸ਼ਵਾਸ ਤੁਸੀਂ ਬਹੁਤ ਕਰਦੇ ਹੋ, ਪਰ ਆਹ ਗੱਲ ਕਹਿਣ ਵਾਲੀ ਸੀ ਕਿ ਜਿਹੜੀਆਂ ਟੌਪ ਦੀਆਂ ਸਾਡੀਆਂ ਯੂਨੀਵਰਸਿਟੀਆਂ ਨੇ ਪਰਖ ਕੀਤੀਆਂ ਹੋਈਆਂ ਨੇ, ਉਹੀ ਲਾਇਆ ਕਰੋ। ਤੇ ਹੋਰ ਬਹੁਤ ਸਾਰੀਆਂ ਸਾਡੀਆਂ ਵੈਰਾਈਟੀਆਂ ਨੇ। ਤੇ ਇੱਕ ਅਸੀਂ ਇੱਥੇ ਚਾਰੇ ਦੇ ਬੀਜਾਂ ਦੀ ਕਿੱਟ ਦੇ ਰਹੇ ਹਾਂ। ਚਾਰੇ ਦੀ ਬੜੀ ਕਿੱਲਤ ਆਈ ਹੈ, ਹੜ੍ਹ ਜੋ ਆਏ ਨੇ ਸਾਡੇ, ਉਹਦੇ ਵਿੱਚ ਇੱਕ ਕਿੱਟ ਦੇ ਵਿੱਚ ਹੀ ਤਿੰਨ ਚਾਰੇ ਨੇ, ਬਰਸੀਮ, ਜਵੀ ਤੇ ਰਾਈ ਘਾਹ। ਇੱਕ ਕਿੱਟ ਲੈ ਜਾਓ, ਤਿੰਨ ਤਰ੍ਹਾਂ ਦਾ ਚਾਰਾ ਹੈ। ਜਿਵੇਂ ਆਪਾਂ ਕਹਿੰਦੇ ਕਿ ਹਰ ਰੋਜ਼ ਦਾਲ ਦਾਲ ਅੱਡ ਚਾਹੀਦੀ।